ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਪਹੁੰਚੇ ਹੋਏ ਬਾਬਾ ਆਪਣੀ ਚੇਲੀ ਨਾਲ ਹੁਣ ਜੇਲ੍ਹ ਪਹੁੰਚ ਗਏ। ਲੋ ਜੀ, ਹੁਣ ਬਾਬਾ ਜੀ ਤੇ ਉਹਨਾਂ ਦੀ ਚੇਲੀਆਂ ਦੋਵਾਂ ਨੇ ਮੂੰਹ ਢੱਕ ਲਏ ਨੇ, ਕਿਉਂਕਿ ਕੰਮ ਹੀ ਅਜਿਹਾ ਹੋਇਆ ਏ। ਆ ਗਏ ਨੇ ਪੁਲਿਸ ਦੇ ਅੜਿੱਕੇ। ਪਹਿਲਾਂ ਲੋਕ ਇਹਨਾਂ ਦੇ ਅੜਿੱਕੇ ਚੜ੍ਹਦੇ ਸੀ, ਹੁਣ ਇਹ ਪੁਲਿਸ ਦੇ ਅੜਿੱਕੇ ਚੜ੍ਹੇ। ਦਰਅਸਲ ਮਸਲਾ ਹੈ ਪਟਿਆਲਾ ਦਾ। ਪਟਿਆਲਾ ਦਾ ਇਹਨਾਂ ਪਹੁੰਚੇ ਹੋਏ ਬਾਬਿਆਂ ਨੇ ਚੰਗੀ ਧੂਮ ਪਾਈ ਸੀ। ਬਾਬਿਆਂ ਦੀ ਚੇਲੀ ਇਹਨਾਂ ਦਾ ਪ੍ਰਚਾਰ ਕਰਦੀ ਸੀ ਕਿ ਬਾਬੇ ਬਹੁਤ ਪਹੁੰਚੇ ਹੋਏ ਨੇ, ਬਜ਼ੁਰਗਾਂ ਨੂੰ ਘੇਰ ਲੈਂਦੀ ਸੀ ਤੇ ਬਸ ਫਿਰ ਪਹੁੰਚੇ ਹੋਏ ਬਾਬਾ ਆਪਣੇ ਹੱਥਾਂ ਦਾ ਹੁਨਰ ਦਿਖਾਉਂਦੇ ਸੀ। ਜੀ ਹਾਂ, ਹੁਨਰ ਕਿ ਤੁਹਾਡੇ ਕੋਲੋਂ ਹੀ ਤੁਹਾਡੇ ਗਹਿਣੇ ਉਤਰਵਾ ਲੈਣੇ, ਤੁਹਾਡੇ ਕੋਲੋਂ ਹੀ ਤੁਹਾਡੇ ਪੈਸੇ ਲੈ ਲੈਣੇ, ਤੁਹਾਨੂੰ ਪਲਾਂ 'ਚ ਸਮੋਹਿਤ ਕਰ ਲੈਣਾ। ਉਸ ਤੋਂ ਬਾਅਦ 'ਚ ਤੁਸੀਂ ਇਹਨਾਂ ਦੇ ਕਾਬੂ ਆ ਜਾਂਦੇ ਸੀ ਤੇ ਜੇ ਕੁਝ ਇਹ ਕਹਿੰਦੇ ਸੀ ਉਹੀ ਕੁਝ ਕਰੀ ਜਾਂਦੇ ਸੀ, ਕਰੀ ਜਾਂਦੇ ਸੀ, ਕਰੀ ਜਾਂਦੇ ਸੀ। ਆਖਰਕਾਰ ਇੱਕ ਤੋਂ ਬਾਅਦ ਇੱਕ ਕਈ ਮਾਮਲੇ ਪਟਿਆਲਾ 'ਚ ਸਾਹਮਣੇ ਆਉਣ ਲੱਗ ਪਏ। ਇਹਨਾਂ ਦੀ ਸੀਸੀਟੀਵੀ ਫੁਟੇਜ ਪੁਲਿਸ ਨੂੰ ਹਾਸਲ ਹੋਈਆਂ। ਬਾਅਦ ਪੁਲਿਸ ਪਹੁੰਚੇ ਹੋਏ ਬਾਬਾ ਨੂੰ ਲੱਭਣ ਵਾਸਤੇ ਆਪਣੀ ਪਹੁੰਚ ਨੂੰ ਵਧਾਉਣ ਲੱਗ ਪਈ। ਸੋ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ ਤੇ ਆਖਰਕਾਰ ਪਹੁੰਚ ਗਏ ਪਹੁੰਚੇ ਹੋਏ ਬਾਬਾ ਦੇ ਗਿਰੇਬਾਨ ਤੱਕ। ਹੁਣ ਨਾਲ ਚੇਲੀ ਵੀ ਫੜੀ ਗਈ ਹੈ ਤੇ ਇੱਕ ਚੇਲਾ ਵੀ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਖਿਲਾਫ ਕਈ ਮੁਕੱਦਮੇ ਦਰਜ ਕੀਤੇ ਗਏ ਨੇ। ਇਹਨਾਂ ਨੇ ਕਈ ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਹੈ। ਸੋ ਫਿਲਹਾਲ ਹੁਣ ਜੇਲ੍ਹ 'ਚ ਹੀ ਹੋਣਗੇ ਇਹਨਾਂ ਬਾਬਿਆਂ ਦੇ ਦੀਦਾਰ, ਜੋ ਲੋਕਾਂ ਨੂੰ ਠੱਗ ਰਹੇ ਸੀ, ਠੱਗ ਰਹੇ ਸੀ, ਠੱਗ ਰਹੇ ਸੀ। DainikMail Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਵੀ ਇਹਨਾਂ 'ਚੋਂ ਇੱਕ ਬਾਬਾ ਬਣ ਜਾਂਦਾ ਸੀ ਤੇ ਦੂਜੇ ਦੋ ਇਹਨਾਂ ਦੇ ਗੈਂਗ ਮੈਂਬਰ ਕੋਈ ਨਾ ਕੋਈ ਕਿਸੇ ਬਜ਼ੁਰਗ ਲੇਡੀ ਨੂੰ ਜਾਂ ਬਜ਼ੁਰਗ ਵਿਅਕਤੀ ਨੂੰ ਆਪਦੇ ਜਾਲ ਦੇ ਵਿੱਚ ਫਸਾ ਕੇ ਵੀ ਇਹ ਵੱਡੇ ਬੜੇ ਕਰਨੀ ਵਾਲੇ ਬਾਬਾ ਜੀ ਨੇ, ਤੇ ਦੋ ਚਾਰ ਗੱਲਾਂ ਉਹਨਾਂ ਨੂੰ ਕਰਾ ਕੇ ਵੀ ਸਾਡਾ ਵੀ ਇਹ ਬਾਬਾ ਜੀ ਨੇ ਕੰਮ ਕੀਤਾ ਸੀ। ਇਸ ਤਰੀਕੇ ਨਾਲ ਉਹਨਾਂ ਨੂੰ ਉਲਝਾ ਕੇ ਇਹਨਾਂ ਦੀ ਜੋ ਪਲਾਨ ਹੁੰਦਾ ਸੀ ਪ੍ਰੀ ਪਲਾਨਡ ਵੀ ਕਿਵੇਂ ਬਜ਼ੁਰਗ ਨੂੰ ਉਲਝਾਉਣਾ, ਉਹਨਾਂ ਨੂੰ ਉਲਝਾ ਕੇ ਵੀ ਤੁਹਾਡਾ ਸੋਨਾ ਡਬਲ ਕਰ ਦਿਆਂਗੇ ਜਾਂ ਤੁਹਾਡਾ ਅੱਜ ਕੰਮ ਹੋ ਜਾਊਗਾ, ਇਸ ਤਰੀਕੇ ਨਾਲ ਉਹਨਾਂ ਦਾ ਸੋਨਾ ਲਹਾ ਲੈਂਦੇ ਸੀ। ਉਹਨੂੰ ਹਿਪਨੋਟਾਈਜ਼ ਕਹਿ ਲਓ ਚਾਹੇ ਤਰੀਕੇ ਨਾਲ ਜਾਲ 'ਚ ਫਸਾ ਕੇ ਆਪਦੇ। ਤੇ ਨੌਸਰਬਾਜ਼ ਗੈਂਗ ਆ ਪੂਰਾ। ਪਟਿਆਲੇ ਦੇ ਵਿੱਚ ਰਹਿੰਦੇ ਨਹੀਂ ਸੀ, ਇਹ ਵਾਰਦਾਤ ਹੀ ਕਰਨ ਆਉਂਦੇ ਸੀ। ਜਦੋਂ ਇਹ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਸੀ ਤੇ ਵਾਪਸ ਚਲੇ ਜਾਂਦੇ। ਨਾਥਾਂ ਵਾਲੀ ਗਲੀ, ਗੋਕੁਲਪੁਰ ਮੁਹੱਲਾ, ਜ਼ਿਲ੍ਹਾ ਤਰਨਤਾਰਨ, ਉੱਥੋਂ ਦੇ ਰਹਿਣ ਵਾਲੇ ਨੇ ਤਿੰਨੇ ਹੀ। ਉੱਥੇ ਇਹ ਝੁੱਗੀਆਂ ਦੇ ਪਿੱਛੇ ਰਹਿੰਦੇ ਨੇ ਗੋਕੁਲਪੁਰ ਮੁਹੱਲੇ ਦੇ ਵਿੱਚ। ਸਾਨੂੰ ਇੱਕ ਇਤਲਾਹ ਮਿਲੀ ਸੀਗੀ ਪਟਿਆਲਾ ਵਾਸੀ ਨਿਵਾਸੀ ਤੋਂ ਵੀ ਉਹਨਾਂ ਨਾਲ ਇੱਕ ਲਾਡੀ ਬਾਬਾ ਨਾਂ ਦਾ ਵਿਅਕਤੀ ਤੇ ਇੱਕ ਲੇਡੀ ਤੇ ਇੱਕ ਉਹਦੇ ਨਾਲ ਹੋਰ ਵਿਅਕਤੀ, ਤੇ ਉਹਨਾਂ ਨੇ ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਵੀ ਐਜ਼ ਏ ਢੋਂਗੀ ਬਾਬਾ ਬਣ ਕੇ ਉਹਦੇ ਤੋਂ ਉਹਦਾ ਕੜਾ ਵਗੈਰਾ ਤੇ ਮੁੰਦਰੀ ਵਗੈਰਾ ਲਹਾ ਕੇ ਲੈ ਗਏ ਜਾਲਸਾਜੀ ਕਰਕੇ ਉਹਦੇ ਨਾਲ। ਤੇ ਜਿਸ ਦੇ ਤਹਿਤ ਅਸੀਂ ਮੁਕੱਦਮਾ ਨੰਬਰ 43 ਅਸੀਂ ਥਾਣਾ ਕੋਤਵਾਲੀ ਵਿਖੇ ਦਰਜ ਕਰਕੇ ਇਹਦੀ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ ਤੇ ਦੌਰਾਨ ਤਫਤੀਸ਼ ਇਹ ਪਾਇਆ ਗਿਆ ਵੀ ਜਿਹੜਾ ਇਹ ਸੇਮ ਗੈਂਗ ਸਾਡੇ ਕੋਲ ਪਹਿਲਾਂ ਵੀ ਸਾਡੇ ਰਡਾਰ ਤੇ ਸੀ, ਸਾਡੇ ਕੋਲ ਇਹਨਾਂ ਦੀਆਂ ਸੀਸੀਟੀਵੀ ਫੁਟੇਜ ਸੀ, ਪਹਿਲਾਂ ਵੀ ਵਾਰਦਾਤਾਂ ਇਹਨਾਂ ਨੇ ਪਟਿਆਲੇ ਸ਼ਹਿਰ ਦੇ ਅੰਦਰ ਕੀਤੀਆਂ, ਜਿਸ ਦੇ ਆਧਾਰ ਤੇ ਅਸੀਂ ਇਹਨਾਂ ਦੀ ਭਾਲ ਕਰਨੀ ਸ਼ੁਰੂ ਕੀਤੀ ਤਾਂ ਸਾਨੂੰ ਇਤਲਾਹ ਮਿਲੀ ਕਿ ਇਹ ਦੁਬਾਰਾ ਫਿਰ ਇਹ ਪਟਿਆਲੇ ਦੇ ਵਿੱਚ ਸਰਗਰਮ ਨੇ ਤੇ ਉਸੇ ਤਰ੍ਹਾਂ ਦੀ ਵਾਰਦਾਤ ਦੀ ਫਰਾਕ ਦੇ ਵਿੱਚ ਨੇ, ਜਿਸ ਦੇ ਤਹਿਤ ਸਾਡੀ ਟੀਮ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ।